ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਅੱਜ ਆਪਾਂ ਮੋਗੇ ਮੰਡੀ ਤੇ ਖੜੇ ਆਂਗੇ ਤੇ ਕਾਫੀ ਟਾਈਮ ਬਾਅਦੋਂ ਆਏਗੇ। ਬਾਈ ਜੰਟਾ ਆਪਣੇ ਨਾਲ ਹੈਗਾ। ਤਕਰੀਬਨ ਬਾਈ ਕੋਲੇ ਘੱਟ ਰੇਟ ਵਾਲੇ ਟਰੈਕਟਰ ਹੁੰਦੇ ਨੇਗੇ, ਚੰਗੇ ਟਰੈਕਟਰ, ਤੇ ਬਾਕੀ ਬਾਈ ਬਾਈ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੰਟਾ, ਠੀਕ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ ਜੀ? ਠੀਕ ਹੈ, ਵਧੀਆ ਬਾਈ ਜੀ, ਤੁਸੀਂ ਸੁਣਾਓ?
ਵਧੀਆ ਬਾਈ ਜੀ। ਨਾਮ ਤੇ ਮੋਬਾਈਲ ਨੰਬਰ ਦੱਸ ਦਿਓ ਬਾਈ।
ਨਾ ਵੀਰੇ ਜੰਟਾ ਵੀਰੇ, ਪਿੰਡ ਲਵਾਰਾ, ਜ਼ਿਲ੍ਹਾ ਮੋਗਾ।
ਠੀਕ ਹੈ ਜੀ,
ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਤੇਰਾਂ ਛਪੰਜਾ ਤਿੰਨ ਸੌ ਇੱਕ।
ਠੀਕ ਹੈ ਜੀ।
ਹਾਂਜੀ
ਤੇ ਅੱਜ ਘੱਟ ਰੇਟ ਵਾਲਾ ਟਰੈਕਟਰ ਹੈ?
ਹਾਂਜੀ, ਰੇਟ ਆਪਣੇ ਕੋਲੇ ਦੋ ਲੱਖ ਤੋਂ ਥੱਲੇ ਵੀ ਆ, ਕੁਛ ਤਾਂ ਵੀ ਆ, ਲੱਖ ਦੀ ਰੇਂਜ ਵਾਲੇ ਵੀ ਸਾਰੇ ਟਰੈਕਟਰ ਹੁੰਦੇ ਮੈਕਸ।
ਠੀਕ ਹੈ ਜੀ, ਠੀਕ ਹੈ ਜੀ। ਜ਼ਿਆਦਾਤਰ ਬਾਈ ਜੀ ਜਿਵੇਂ ਆਪਾਂ ਕਹਿ ਦਈਏ ਚੰਗੇ ਟਰੈਕਟਰ, ਤੇ ਜਿਹੜੇ ਵੀਰ ਘੱਟ ਰੇਟ ਤੇ ਲੈਣਾ ਚਾਹੁੰਦੇ ਤਾਂ ਬਾਈ ਨਾਲ ਕੋਈ ਵੀ ਸੰਪਰਕ ਕਰ ਲਿਓ।
ਹਾਂਜੀ,
ਠੀਕ ਹੈ ਬਾਈ ਜੀ। ਤੇ ਆਪਾਂ ਸਟਾਰਟ ਕਰਾਂਗੇ ਪੰਜ ਸੌ ਪਚਾਸੀ ਤੋਂ।
ਪੰਜ ਸੌ ਪਚਾਸੀ ਇਕਾਨਵੇਂ ਮਾਡਲ।
ਟਰੈਕਟਰ ਦੀ ਕੰਡੀਸ਼ਨ ਚੈੱਕ ਕਰਵਾ ਦੇ ਵੀ ਜਸਪ੍ਰੀਤ। ਜੇ ਬੈਕ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਬੈਕ ਟਾਇਰ ਤਾਂ ਵੀਰੇ ਚਾਲੀ ਪੈਸੇ ਆ, ਹੈ ਚੌਦਾਂ ਦੇ ਆ, ਮੂਹਰਲੇ ਹੈਗੇ ਸੱਠ ਸੱਤਰ ਪੈਸੇ।
ਠੀਕ ਹੈ ਜੀ, ਮੂਰਲੇ ਸੱਠ ਸੱਤਰ ਪੈਸੇ ਆ।
ਹਾਂਜੀ, ਪੰਜਾਬ ਨੰਬਰ, ਓਰੀਜਨਲ ਟਰੈਕਟਰ ਆ ਸਾਰਾ, ਇੰਜਨ ਗੇਅਰ ਦਾ ਓਕੇ।
ਤੇ ਪੰਜਾਬ ਨੰਬਰ ਹੀ ਹੈ ਬਾਈ ਜੀ? ਸਾਰਾ ਰੀਜਨਲ ਟਰੈਕਟਰ, ਇੰਜਨ ਗੇਅਰ ਦਾ ਓਕੇ ਬਾਈ ਜੀ, ਗਾਰੰਟੀ ਹੈ ਪੂਰੀ?
ਹਾਂਜੀ, ਫੁੱਲ ਗਾਰੰਟੀ ਵੀਰੇ, ਕੋਈ ਆਵਾਜ਼ ਨਹੀਂ, ਕੋਈ ਬਲੋ ਨਹੀਂ ਟਰੈਕਟਰ ਦੀ।
ਠੀਕ ਹੈ ਜੀ। ਤੇ ਬਾਈ ਠੀਕ ਹੈ ਜੀ।
ਹਾਂਜੀ, ਬਾਕੀ ਸਾਰਾ ਕੁਝ ਨਾਲ ਆ ਵੀਰੇ ਇਹਦੇ, ਜੋ ਵੀ ਨਾਲ ਡੰਡਾ ਫੱਟੀ ਛਤਰੀ।
ਤੇ ਬਾਕੀ ਡੰਡਾ ਫੱਟੀ ਛਤਰੀ ਉਹਦਾ ਵਗੈਰਾ ਨਾਲ? ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਮੈਂ ਚੱਪ ਵਾਲੀ ਕਾਪੀ ਹੈ ਵੀਰੇ।
ਤੇ ਕਾਪੀ ਦੀ ਕਾਗਜ਼ਾਤਾਂ ਦੀ ਗਾਰੰਟੀ? ਠੀਕ ਹੈ ਜੀ। ਅਠਾਨਵੇਂ ਮਾਡਲ ਹੈ ਤੇ ਕੀ ਡਿਮਾਂਡ ਹੈ ਜੀ ਇਹਦੀ?
ਹਾਂਜੀ, ਡਿਮਾਂਡ ਵੀਰੇ ਮੰਡੀ ਦੀ ਤਾਂ ਪਝੱਤਰ ਟਰੈਕਟਰ ਦੇ ਦਾਂਗੇ ਆਪਾਂ ਇੱਕ ਲੱਖ ਸੱਠ ਹਜ਼ਾਰ ਦਾ, ਸੱਠ ਹਜ਼ਾਰ ਦਾ।
ਇੱਕ ਲੱਖ ਸੱਠ ਹਜ਼ਾਰ ਦਾ। ਬਾਕੀ ਮੌਕੇ ਤੇ ਮਾਨਤਾ ਨਾ ਹੋ ਜਾਊਗਾ ਬਾਈ ਜੀ।
ਹਾਂਜੀ, ਮੌਕੇ ਦਾ ਮਾਨਤਾ।
ਠੀਕ ਹੈ ਜੀ। ਬਾਈ ਕੋਲੇ ਮੰਨ ਕੇ ਚੱਲੋ ਟਰੈਕਟਰ ਓਕੇ ਹੁੰਦੇ ਨੇਗੇ ਤੇ ਘੱਟ ਰੇਟ ਹੁੰਦੇ। ਅੱਗੇ ਆ ਗਿਆ ਬਾਈ ਜੀ H M T.
ਹਾਂਜੀ, H M T ਹੈ ਜੀ, ਪੈਂਤੀ ਗਿਆਰਾਂ ਇਕਾਨਵੇਂ ਮਾਡਲ ਆ
ਠੀਕ ਹੈ ਜੀ। ਤੇ ਲਓ ਬਾਈ ਚੈੱਕ ਕਰੋ ਟਰੈਕਟਰ ਦੀ ਕੰਡੀਸ਼ਨ।
ਟਰੈਕਟਰ ਆ, ਰੀਨਲ ਆ, ਇੰਜਨ ਗੇਅਰ ਦਾ ਪੂਰਾ ਓਕੇ ਆ, ਕੋਈ ਆਵਾਜ਼ ਛਾਜ ਨਹੀਂ ਮਗਰ।
ਠੀਕ ਹੈ ਜੀ।
ਟਾਇਰ ਮਗਰਲੇ ਪੰਤਾਲੀ ਪੈਸੇ ਆ, ਮੂਹਰਲੇ ਵੀ ਇੰਨੇ ਹੀ ਆ।
ਮੂਰਲੇ ਪੰਤਾਲੀ ਕੁ ਪੈਸੇ।
ਹਾਂਜੀ, ਬਾਕੀ ਆਪਣੇ ਬੰਦਿਆਂ ਦੇ ਨਾਂ ਤੇ ਆ ਟਰੈਕਟਰ ਇਹ।
ਤੇ ਬਾਕੀ ਚੈੱਕ ਕਰ ਲਓ ਬਾਈ ਜੀ। ਠੀਕ ਹੈ ਜੀ। ਘਰੋਂ ਟਰੈਕਟਰ ਹੁਣ ਤਾਂ?
ਹਾਂਜੀ, ਇਹ ਘਰੂ ਆਪਣੇ, ਹਾਂ, ਰਿਸ਼ਤੇਦਾਰਾਂ ਦਾ ਟਰੈਕਟਰ ਹੈ ਇਹ ਵੀ ਆਪਣੇ ਕੋਲ ਆਇਆ ਤੇ ਨਾਂ ਉਹਨਾਂ ਦੇ ਹੈਗਾ ਇਹ।
ਠੀਕ ਹੈ ਜੀ, ਠੀਕ ਹੈ ਜੀ। ਤੇ ਬਾਕੀ ਠੀਕ ਹੈ ਜੀ।
ਹਾਂਜੀ, ਆਈਡੀ ਪ੍ਰੂਫ ਤੱਕ ਮਿਲ ਜੂਗਾ।
ਪੰਜਾਬ ਨੰਬਰ ਆ ਪੀ ਬੀ ਜ਼ੀਰੋ ਚਾਰ। ਠੀਕ ਹੈ, ਇਕਾਨਵੇਂ ਮਾਡਲ ਹੈਗਾ ਤੇ ਕੀ ਡਿਮਾਂਡ ਹੈ ਜੀ?
ਹਾਂਜੀ, ਇਕਾਨਵੇਂ ਮਾਡਲ ਆ। ਡਿਮਾਂਡ ਤਾਂ ਮੰਡੀ ਦੀ ਵੀਰੇ ਲੱਖ ਰੁਪਈਆ,
ਠੀਕ ਹੈ ਜੀ।
ਟਰੈਕਟਰ ਦੇ ਦਾਂਗੇ ਨੱਬੇ ਹਜ਼ਾਰ ਦਾ।
ਨੱਬੇ ਹਜ਼ਾਰ ਦਾ।
ਹਾਂਜੀ
ਲੈ ਵੀ ਲੱਖ ਰੁਪਇਆ ਡਿਮਾਂਡ ਹੈਗੀ, ਨੱਬੇ ਹਜ਼ਾਰ ਦਾ ਦੇ ਦਾਂਗੇ ਬਾਈ ਕਹਿੰਦਾ। ਤੇ ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ, ਚਾਹ ਜ਼ਰੂਰ ਪੀ ਕੇ ਆਇਆ ਜਾਂਟੇ ਬਾਈ ਕੋਲੋਂ।
ਹਾਂਜੀ ਬਾਈ, ਕੋਈ ਚਾਹ ਪਾਣੀ ਦਾ ਮਿਲ।
ਤੇ ਅੱਗੇ ਹੈਗਾ ਬਾਈ ਜੀ Swaraj ਅੱਠ ਸੌ ਪਚਵੰਜਾ, ਜਿਹੜੇ ਕਹਿੰਦੇ ਪੰਜਾਬ ਦੀ ਪੂਰੀ ਸ਼ਾਨ ਚ ਰਿਹਾਗਾ ਤੇ ਬਰਨਾਲੇ ਏਰੀਆ ਚ ਵੀ, ਟਮਾਟਰੀ।
ਟਮਾਟਰੀ। ਹਾਂਜੀ, ਦੋ ਹਜ਼ਾਰ ਤਿੰਨ ਮਾਡਲ ਆ ਵੀਰੇ।
ਤੇ ਦੋ ਹਜ਼ਾਰ ਤਿੰਨ ਮਾਡਲ ਹੈਗਾ।
ਮਗਰਲੇ ਟਾਇਰ ਐਮ ਆਰ ਐਫ ਦੇ ਬਿਲਕੁਲ ਨਵੇਂ ਆ, ਮੂਹਰਲੇ ਐਮ ਆਰ ਐਫ ਦੇ ਸੱਤਰ ਪੈਸੇ ਟਾਇਰ ਆ।
ਠੀਕ ਹੈ ਜੀ, ਠੀਕ ਹੈ ਜੀ। ਸੱਤਰ ਪਝੱਤਰ ਪੈਸੇ ਮੂਰਲੇ ਟਾਇਰ ਨੇਗੇ।
ਹਾਂਜੀ, ਕੋਈ ਟੁੱਟ ਭੱਜ ਨਹੀਂ, ਸ਼ੋ ਮਰਗਾੜ ਦਾ, ਥੱਲੋਂ ਬਾਡੀ ਲਾਈਨ ਟਰੈਕਟਰ ਸੋਹਣਾ ਸਾਰਾ ਪੂਰਾ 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 ਵੀਰੇ।
ਠੀਕ ਹੈ ਜੀ, ਪੂਰਾ ਸਾਫ ਹੈਗਾ ਬਾਈ। ਠੀਕ ਹੈ ਜੀ,
ਬਾਹ ਕੇ ਟਰੈਕਟਰ ਲੈ ਜੇ ਜਿਹੜਾ ਵੀ ਆਪਣੇ ਕੋਲ ਜਾਵੇ।
ਠੀਕ ਹੈ ਜੀ। ਬਾਕੀ ਟਰੈਕਟਰ ਲੈ ਜੇ ਤੇ ਸਿੰਗਲ ਸਟਾਰ ਵਾਲਾ ਹੈਗਾ, ਸਾਦੀ ਕਟਾਈ ਵਾਲਾ ਜੀ।
ਹਾਂਜੀ ਹਾਂ, ਸਾਦਾ ਜੀ, ਛਤਰੀ ਨਹੀਂ ਨਾਲ ਹੈਗੀ, ਡੰਡਾ ਫੱਟੀ ਬਾਕੀ ਵਗੈਰਾ ਨਾਲ ਆ ਸਾਰਾ ਕੁਛ।
ਠੀਕ ਹੈ। ਸੱਤਰੀ ਤਾਂ ਨਹੀਂ ਹੈਗੀ ਜੀ ਬਾਈ ਨੇ? ਠੀਕ, ਠੀਕ ਹੈ ਜੀ। ਤੇ ਦੋ ਹਜ਼ਾਰ ਤਿੰਨ ਮਾਡਲ ਆ ਤੇ ਇਹਦੀ ਕੀ ਡਿਮਾਂਡ ਹੈ ਜੀ?
ਪੰਜਾਬ ਨੰਬਰ ਆ।
ਪੰਜਾਬ ਨੰਬਰ ਹੈਗਾ।
ਇਹਦੀ ਕੀ ਡਿਮਾਂਡ ਹੈ ਜੀ?
ਇਹਦੀ ਡਿਮਾਂਡ ਵੀਰੇ ਮੰਡੀ ਦੀ ਹੈਗੀ ਆਪਣੀ ਦੋ ਨੱਬੇ।
ਠੀਕ ਹੈ ਜੀ।
ਟਰੈਕਟਰ ਮੌਕੇ ਤੇ ਦੇ ਦਾਂਗੇ ਪਚੱਤਰ ਹਜ਼ਾਰ ਦਾ।
ਮੌਕੇ ਤੇ ਪਚੱਤਰ ਹਜ਼ਾਰ ਦਾ।
ਹਾਂਜੀ।
ਠੀਕ ਹੈ ਬਾਈ, ਪਚੱਤਰ ਹਜ਼ਾਰ ਦਾ, ਪੰਦਰਾਂ ਹਜ਼ਾਰ ਰੁਪਏ ਦੀ ਛੂਟ ਆ।
ਛੂਟ ਆ ਜੀ।
ਠੀਕ ਹੈ ਜੀ। ਤੇ ਅੱਗੇ ਬਾਈ ਜੀ ਫਾਰਮ ਟਰੈਕ ਸੱਠ ਦਾ,
ਸੱਠ ਦਾ ਜੀ, ਅੱਠ ਮਾਡਲ ਆ ਜੀ।
ਅੱਠ ਮਾਡਲ ਹੈਗਾ ਤੇ ਰੰਗ ਪੇਂਟ ਦਾ ਜੀ?
ਰੰਗ ਪੇਂਟ ਹਜੇ ਤਾਂ ਵੀਰੇ ਨਾਲ ਦਾ ਹੀ ਆ, ਉੱਤੋਂ ਪੇਪੜੀ ਜੀ ਉੱਠੀ ਹੋਈ ਆ।
ਠੀਕ ਹੈ ਜੀ। ਠੀਕ ਹੈ ਜੀ, ਜਿਵੇਂ ਇਹ ਕਲਰ ਚ ਨਾ ਥੋੜਾ ਜਿਹਾ ਹੋ ਜਾਂਦਾ ਕਰ।
ਟਰੈਕਟਰ ਤਿਆਰ ਹੋਣ ਵਾਲਾ। ਹਾਂ, ਇਹ ਚ ਆਉਂਦੀ ਆ ਵੀਰੇ, ਸੱਠ ਨੂੰ ਪ੍ਰੋਬਲਮ ਆਉਂਦੀ ਆ।
ਠੀਕ ਹੈ ਜੀ। ਤੇ ਲਓ ਬਈ, ਚੈੱਕ ਕਰ ਲਓ ਕੰਡੀਸ਼ਨ, ਅੱਠ ਮਾਡਲ ਆ। ਇਹ ਟਾਇਰ ਟੱਪੇ ਦੀ ਗੱਲ ਕਰੀਏ ਇਹਦੇ ਬਾਈ ਜੀ?
ਟਾਇਰ ਮਗਲੇ ਦਾ ਸੱਤਰ ਅੱਸੀ ਪੈਸੇ ਆ, ਮੂਹਰਲੇ ਪੰਤਾਲੀ ਕੁ ਪੈਸੇ ਆ।
ਠੀਕ ਹੈ ਜੀ। ਮੂਹਰਲੇ ਪੰਤਾਲੀ ਕੇ ਪੈਸੇ ਹੈਗੇ, ਪੀਬੀ ਸੱਠ ਨੰਬਰ ਆ ਬਾਈ ਜੀ। ਇੰਜਨ ਗੇਅਰ ਦਾ ਵੀ ਓਕੇ ਜੀ?
ਇੰਜਨ ਗੇਅਰ ਦਾ ਓਕੇ।
Self start?
ਹਾਂਜੀ, ਸੈਲਫ ਸਟਾਰਟ।
ਠੀਕ ਹੈ ਜੀ। ਚਲੋ ਬਈ, ਚੈੱਕ ਕਰ ਲਓ ਕੰਡੀਸ਼ਨ, ਓਕੇ ਰਿਪੋਰਟ ਤੇ ਪਿਆ ਟਰੈਕਟਰ। ਤੇ ਕੀ ਡਿਮਾਂਡ ਹੈ ਜੀ ਇਹਦੀ?
ਮੰਡੀ ਦੀ ਦੋ ਪੰਤਾਲੀ ਹੈ ਜੀ, ਸਵਾ ਦੋ ਦਾ ਟਰੈਕਟਰ ਮੌਕੇ ਤੇ ਹੋਊਗਾ।
ਹਾਂਜੀ। ਸਵਾ ਦੋ ਦਾ ਤੇ ਵੀਹ ਹਜ਼ਾਰ ਦੀ ਬਾਈ ਜੀ ਛੂਟ ਹੈ ਇਹ ਤੋਂ ਵੀ। ਤੇ ਲਓ ਬਾਈ ਜੀ, ਅੱਗੇ ਹੈਗਾ ਪੱਚੀ ਗਿਆਰਾਂ ਉਨਾਹਠ ਗਿਆਰਾਂ ਦਾ ਤੇ ਪੈਂਤੀ ਗਿਆਰਾਂ ਦਾ ਛੋਟਾ ਭਾਈ।
ਹਾਂਜੀ ਹਾਂਜੀ, ਟਰੈਕਟਰ ਇੰਜਨ ਗੇਅਰ ਦਾ ਇਹ ਵੀ ਪੂਰਾ ਵਧੀਆ।
ਠੀਕ ਹੈ ਜੀ।
ਟਾਇਰ ਮਗਰਲੇ ਤਾਂ ਹੈਗੇ ਆ ਪੰਤਾਲੀ ਪੈਸੇ ਆ, ਅੱਧੇ ਵਰਗੇ ਹੀ ਆ ਜੀ।
ਠੀਕ ਹੈ, ਅੱਧੇ ਵਰਗੇ ਹੀ ਹੈਗੇ।
ਹਾਂ, ਨੱਬੇ ਮਾਡਲ ਆ, ਪੰਜਾਬ ਨੰਬਰ ਆ, ਇੰਜਨ ਗੇਅਰ ਦਾ ਪੂਰਾ ਓਕੇ ਆ।
ਤੇ ਲੈ ਬਈ ਜੀ ਜਸਪ੍ਰੀਤ, ਮੂਹਰੇ ਨਿਗਾਹ ਮਰਵਾ ਦੇ ਕਰਾ, ਪੁਰਾਣਾ ਖੁੰਡ, ਸੱਚੀ ਪੁਰਾਣਾ ਖੁੰਡ ਆ ਨਾ ਇਹ।
ਹਾਂ, ਪੁਰਾਣਾ ਖੁੰਡ ਆ ਜੀ।
ਠੀਕ ਹੈ ਜੀ। ਤੇ ਜਿਹਨੇ ਪੁਰਾਣੇ ਟਿੱਬੇ ਢਾਏ ਹੋਇਆ ਤੇ ਜਦੋਂ ਪਹਿਲਾਂ ਜਦੋਂ ਆਇਆ ਸੀ, ਇਹਦੀ ਵੀ ਪੂਰੀ ਮੰਗ ਸੀਗੀ।
ਪੂਰੀ ਪੂਰੀ ਬਈ, ਐਚ ਐਮ ਟੀ ਦੀ ਪੂਰੀ ਮੰਗ ਹੁਣ ਤੱਕ ਚੱਲਦੀ ਤੁਰੀ ਆਈ ਹੈ, ਹਾਲੇ ਵੀ ਇਹ ਵਿਕੀ ਜਾਂਦਾ।
ਠੀਕ ਹੈ ਜੀ। ਤੇ ਠੀਕ ਹੈ ਜੀ, ਪੀਬੀ ਬਾਰਾਂ ਨੰਬਰ ਹੈ ਬਾਈ ਜੀ, ਨੱਬੇ ਮਾਡਲ ਹੈ ਤੇ ਇਹਦੀ ਕੀ ਡਿਮਾਂਡ ਹੈ ਜੀ?
ਇਹਦੀ ਡਿਮਾਂਡ ਵੀਰੇ ਮੰਡੀ ਦੀ ਤਾਂ ਹੈਗੀ ਅਠਾਨਵੇਂ ਹਜ਼ਾਰ, ਮੌਕੇ ਤੇ ਟਰੈਕਟਰ ਪਚਾਸੀ ਹਜ਼ਾਰ ਦਾ ਹੈ।
ਠੀਕ ਹੈ, ਮੌਕੇ ਤੇ ਪਚਾਸੀ ਹਜ਼ਾਰ ਦਾ।
ਹਾਂਜੀ,
ਇੰਨੇ ਘੱਟ ਰੇਟ ਵਾਲੇ ਟਰੈਕਟਰ ਤੁਹਾਨੂੰ ਕਿਤੋਂ ਨਹੀਂ ਮਿਲਣਗੇ ਜਿਹੜੇ ਬਾਈ ਜੰਟਾ ਦੇ ਦੂਗਾ।
ਆਪਣੇ ਕੋਲ ਛੋਟੇ ਬਜਟ ਦੇ ਟਰੈਕਟਰ ਹੁੰਦੇ ਬਾਈ ਜੀ, ਛੋਟੇ ਜ਼ਿਮੀਂਦਾਰ ਵਾਸਤੇ।
ਠੀਕ ਹੈ ਜੀ।
ਹਾਂਜੀ, ਕਿਸੇ ਨੇ ਭੱਠੇ ਦਾ ਲਾਉਣਾ ਟਰੈਕਟਰ ਜਾਂ ਕਿਸੇ ਨੇ ਜ਼ਿਮੀਂਦਾਰ ਨੇ ਵਾਹੀ ਵਾਸਤੇ ਲੈਣਾ, ਸਾਰੇ ਟਰੈਕਟਰ ਮੌਜੂਦ ਹੁੰਦੇ।
ਤੇ ਅੱਗੇ ਅੱਗੇ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਜਿਵੇਂ ਟਰੈਕਟਰ ਬਾਈ ਜੀ ਕੱਟ ਵੀ ਲੈਣੇ ਹੋਗੇ ਜੇ ਕਿਸੇ ਨੇ ਵੇਚਣਾ ਬਾਈ, ਟੌਪ ਮਾਡਲ ਨਹੀਂ ਬਾਈ ਕਰ ਲੈਂਦਾ ਹੈਗਾ, ਡਾਊਨ ਮਾਡਲ ਜਿਹੜਾ ਮਰਜ਼ੀ ਲਿਆਓ।
ਹਾਂਜੀ ਵੀਰੇ, ਹਾਂ ਹਾਂ, ਕੱਟ ਲਾਂਗੇ। ਟੌਪ ਮਾਡਲ ਨਹੀਂ ਟਰੈਕਟਰ ਡਾਊਨ ਆਪਣੇ ਕੋਲ ਦੋ ਲੱਖ ਤੋਂ ਲੈ ਕੇ ਥੱਲੇ ਤੱਕ ਜਿੰਨਾ ਮਰਜ਼ੀ ਟਰੈਕਟਰ ਹੋਵੇ।
ਠੀਕ ਹੈ ਜੀ। ਤੇ ਅੱਗੇ ਬਈ ਸਵਰਾਜ ਸੱਤ ਸੌ ਪੈਂਤੀ,
Swaraj ਸੱਤ ਸੌ ਪੈਂਤੀ, ਦੋ ਹਜ਼ਾਰ ਅੱਠ ਮਾਡਲ, ਪੰਜਾਬ ਨੰਬਰ ਆ।
ਪੰਜਾਬ ਨੰਬਰ ਆ।
ਹਾਂਜੀ,
ਤੇ ਦੇਖ ਲੈ ਜੰਟੇ, ਅੱਠ ਮਾਡਲ ਕਹਿ ਰਿਹਾ ਤੂੰ।
ਅੱਠ ਮਾਡਲ ਆ ਬਾਈ।
ਰੰਗ ਪੇਂਟ ਦਿਖਾ ਦੇ ਜਸਪ੍ਰੀਤ,
ਟਰੈਕਟਰ ਦੇ ਕਿਹੋ ਜਿਹਾ ਭਲਾ,
ਪੂਰਾ ਐਨ ਨਵੇਂ ਵਾਂਗੂ ਪਿਆ ਗਿਆ। ਜਿਵੇਂ ਆਪਾਂ ਕਹਿ ਦਈਏ ਬਾਈ ਜੀ ਅੱਠ ਅੱਠ ਸੋਲਾਂ ਸੋਲਾਂ ਮਾਡਲ ਵਰਗੀ ਕੰਡੀਸ਼ਨ ਪਈ ਹੈ ਟਰੈਕਟਰ ਦੀ, ਰੰਗ ਪੇਂਟ ਦਾ ਸਾਰਾ ਓਰੀਜਨਲ ਹੀ ਹੈ।
ਟਰੈਕਟਰ ਨਵਾਂ ਪਿਆ ਬਾਈ, ਨਵਾਂ। ਹਾਂ,
ਠੀਕ ਹੈ ਜੀ। ਇਹਦਾ ਜਿਵੇਂ ਕਹਿ ਦਈਏ ਚਾਦਰ ਪਾਉਣ ਵਾਲਾ ਕੰਮ ਹੈ ਤੇ।
ਸਹੀ ਗੱਲ ਆ ਵੀਰੇ।
ਠੀਕ ਹੈ ਜੀ। ਜੇ ਟਾਇਰ ਟੱਪੇ ਦੀ ਗੱਲ ਕਰੀਏ?
ਮਗਲੇ ਟਾਇਰ ਅੱਸੀ ਪੈਸੇ ਆ, ਮੂਹਰਲੇ ਜਮਾਂ ਨਵੇਂ ਆ, ਐਮ ਆਰ ਐਫ ਦੇ ਮਗਲੇ ਅੱਸੀ ਪੈਸੇ ਆ।
ਮੂਹਰਲੇ ਨਵੇਂ ਹੈਗੇ ਬਾਈ ਜੀ। ਠੀਕ ਹੈ ਜੀ, ਤੇਰਾਂ ਦੇ ਟਾਇਰਾਂ ਚ ਹੈਗਾ।
ਤੇਰਾਂ ਦੇ ਵੀਰੇ, ਤੇਰਾਂ।
ਠੀਕ ਹੈ ਜੀ, ਟੂ ਸਟਾਰ ਹੈਗਾ, ਸਾਦੀ ਕਟਾਈ ਵਾਲਾ ਹੈਗਾ।
ਟਰੈਕਟਰ ਮਗਰੋਂ ਮੁਗਰੋਂ ਵੇਖ ਐਨ ਸ਼ੀਸ਼ੇ ਵਰਗਾ ਪਿਆ ਸਾਰਾ
ਦਿਖਾ ਦੇ ਜਸਪ੍ਰੀਤ, ਚੈੱਕ ਕਰਵਾ ਦੇ। ਤੇ ਪੰਜਾਬ ਨੰਬਰ ਹੈ ਵੀ ਬਾਈ ਜੀ।
ਟਰੈਕਟਰ। ਬਾਹ ਕੇ ਲੈ ਜਾਵੇ, ਜਿੰਨਾ ਚਲਾ ਕੇ ਟਰੈਕਟਰ ਚੈੱਕ ਕਰ ਲਵੇ ਆਪਦਾ, ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਹੈ ਜੀ। ਇੰਨੇ ਕੁ ਤਾਂ ਕੁਝ ਹੋ ਹੀ ਨਹੀਂ ਲੱਗਦਾ ਜਿਹੜੇ ਹਿਸਾਬ ਨਾਲ ਰੰਗ ਪੇਂਟ ਦਾ ਇੰਨਾ ਓਰੀਜਨਲ ਹੈ।
ਹਾਂ, ਨਹੀਂ, ਮਾਡਲ ਮਾਡਲ ਹੀ ਬਹੁਤ ਉੱਚਾ, ਅੱਠ ਮਾਡਲ ਟਰੈਕਟਰ।
ਠੀਕ ਹੈ ਜੀ। ਤੇ ਇਹਦੀ ਕੀ ਡਿਮਾਂਡ ਹੈ ਬਾਈ ਜੀ?
ਇਹਦੀ ਡਿਮਾਂਡ ਵੀਰੇ ਦੋ ਪੈਂਹਠ ਆ ਮੰਡੀ ਦੀ,
ਠੀਕ ਹੈ ਜੀ।
ਟਰੈਕਟਰ ਦੇ ਦਾਂਗੇ ਪੰਤਾਲੀ ਹਜ਼ਾਰ ਦਾ, ਦੋ ਲੱਖ।
ਲੈ ਬਾਈ ਜੀ, ਇਹ ਤੇ ਭਾਰੀ ਛੂਟ ਹੈਗੀ ਦੋ ਲੱਖ ਪੰਤਾਲੀ ਹਜ਼ਾਰ ਰੁਪਏ ਦਾ।
ਹਾਂਜੀ, ਪੰਤਾਲੀ ਹਜ਼ਾਰ ਦਾ।
ਠੀਕ ਹੈ ਜੀ। ਤੇ ਅੱਗੇ ਅੱਗੇ ਬਾਈ ਜੀ ਛੱਤੀ ਤੀਹ ਟੀ ਐਕਸ ਟੀ ਮਾਡਲ ਵਾਲਾ ਫੋਰਡ।
ਚਲੋ ਬਈ, ਚੈੱਕ ਕਰੋ ਨਿਊ ਹਾਲੈਂਡ ਤੇ ਸੋਲਾਂ ਦੇ ਟਾਇਰਾਂ 'ਚ ਬਾਈ ਜੀ।
ਇਹ ਸੋਲਾਂ ਦੇ ਬਾਈ।
ਠੀਕ ਹੈ ਜੀ, ਜੇ ਟਾਇਰਾਂ ਦੀ ਗੱਲ ਕਰੀਏ ਜੀ?
ਟਾਇਰ ਇਹ ਮੇਰਾ ਟਰੈਕਟਰ ਆਪਣਾ ਨਹੀਂ, ਇਹ ਮੰਡੀ ਆਇਆ ਹੋਇਆ ਬਾਈ ਦਾ।
ਠੀਕ ਹੈ ਜੀ, ਕੰਟੈਕਟ ਜ਼ਰੂਰ ਕਰ ਲਿਓ ਬਾਈ ਤੇ।
ਠੀਕ ਹੈ ਜੀ। ਹਾਂ, ਕੰਟੈਕਟ ਕਰ ਸਕਦੇ।
ਠੀਕ ਹੈ ਜੀ, ਤੇ ਤਿੰਨ ਮਾਡਲ ਆ, ਕੀ ਡਿਮਾਂਡ ਹੈ ਜੀ ਇਹਦੀ?
ਇਹਦੀ ਡਿਮਾਂਡ ਮੰਡੀ ਦੀ ਦੋ ਚਾਰ ਤਿੰਨ ਚਾਲੀ ਹੈ ਜੀ।
ਠੀਕ ਹੈ ਜੀ।
ਹਾਂ, ਬਾਕੀ ਟਰੈਕਟਰ ਦੇਖੋ, ਸਾਰਾ ਰੀਅਲ ਟਰੈਕਟਰ ਆ।
ਠੀਕ ਹੈ, ਬਾਕੀ ਕੰਡੀਸ਼ਨ ਚੈੱਕ ਵੀ ਕਰਾ ਲਿਓ ਜਸਪ੍ਰੀਤ।
ਹਾਂ, ਪੂਰਾ ਟਰੈਕਟਰ ਦੀ ਆਵਾਜ਼ ਨਹੀਂ ਮਗਰੋਂ।
ਠੀਕ ਹੈ ਜੀ।
ਚਲਾਈ ਦਾ ਚੰਗਾ, ਪੂਰਾ ਵਧੀਆ ਜੀ।
ਚਲਾਈ ਦਾ ਪੂਰਾ ਚੰਗਾ ਗਾ। ਠੀਕ ਹੈ ਜੀ, ਤੇ ਜਿੰਨੇ ਟਰੈਕਟਰ ਆਪਾਂ ਬਾਈ ਜੀ ਦਿਖਾਏ ਹੈਗੇ, ਕਾਪੀ ਕਾਗਜ਼ਾਤ ਤੇ ਸੌ ਪਰਸੈਂਟ
ਬਾਈ ਕਾਪੀ ਕਾਗਜ਼ਾਂ ਦਾ ਓਕੇ ਆ, Punjab number tractor, Punjab number ਜੀ, ਕੋਈ ਟਰੈਕਟਰ ਬਾਹਰਲਾ ਨੰਬਰ ਨਹੀਂ, ਸਾਰੇ ਪੰਜਾਬ ਨੰਬਰ।
Punjab number tractor. ਠੀਕ ਹੈ ਜੀ, ਤੇ ਠੀਕ ਹੈ ਜੀ, ਇੰਜਨ ਇੰਜਨ ਗੇਅਰ ਦੇ ਪੂਰੇ ਚੰਗੇ ਨੇ।
ਇੰਜਨ ਗੇਅਰ ਦਾ ਵੀਰੇ ਆਪਦਾ ਬਾਹ ਕੇ ਚਲਾ ਕੇ ਲੈ ਕੇ ਟਰੈਕਟਰ ਚੈੱਕ ਕਰਕੇ ਲੈ ਕੇ।
ਠੀਕ ਹੈ ਜੀ, ਇਹ ਤੋਂ ਬਿਨਾ ਪਿੰਡ ਕਿਹੜਾ ਬਾਈ ਜੀ?
ਠੀਕ ਹੈ ਜੀ। ਪਿੰਡ ਲਵਾਰਾ, ਜ਼ਿਲ੍ਹਾ ਮੋਗਾ ਜੀ, ਇੱਥੇ ਨਾਲ ਹੀ ਤਿੰਨ ਕਿਲੋਮੀਟਰ ਤੇ ਪਿੰਡ ਆਪਣਾ।
ਫੱਕਰ ਬਾਬਾ ਦਮ।
ਹਾਂਜੀ, ਫੱਕਰ ਬਾਬਾ ਦਾਮੂ ਸ਼ਾਹ ਵਾਲਾ ਪਿੰਡ ਆ।
ਠੀਕ ਹੈ ਬਾਈ ਜੀ।
ਉਹ ਟਰੈਕਟਰ ਆਪਣੇ ਘਰੇ ਹੀ ਖੜੇ ਹੁੰਦੇ ਆ, ਮੌਕੇ ਤੇ ਟਰੈਕਟਰ ਚਾਰ ਪੰਜ ਘਰੇ ਹੁੰਦੇ ਆ।
ਠੀਕ ਹੈ ਜੀ। ਠੀਕ ਹੈ ਜੀ, ਤੇ ਹੁਣ ਕੋਈ ਘਰੇ ਹੈਗਾ ਬਾਈ ਜੀ ਟਰੈਕਟਰ?
ਹਾਂਜੀ, ਘਰੇ ਹੁਣ ਨਹੀਂ ਆਇਆ, ਸਾਰੇ ਮੰਡੀ ਅੱਜ।
ਹੁਣ ਹੁਣ ਸਾਰੇ ਮੰਡੀ ਤੇ ਹੈਗੇ।
ਹਾਂ, ਸਾਰੇ ਮੰਡੀ ਆਏ ਹੋਏ।
ਠੀਕ ਹੈ ਜੀ, ਲੱਖ ਕੁ ਰੁਪਏ ਤੋਂ ਲੈ ਕੇ ਦੋ ਲੱਖ ਦੇ ਵਿੱਚ ਕੋਈ ਵੀ ਟਰੈਕਟਰ,
ਹਾਂਜੀ, ਮੈਂ ਕਹਿੰਦਾ ਵੀਰੇ ਸਾਡੇ ਕੋਲ ਸੱਤਰ ਹਜ਼ਾਰ ਤੋਂ ਸਟਾਰਟ ਹੋ ਜਾਂਦਾ, ਸੱਤਰ ਪਝੱਤਰ ਤੋਂ ਸਟਾਰਟ ਹੋ ਗਏ, ਢਾਈ ਤਿੰਨ ਲੱਖ ਤੱਕ ਟਰੈਕਟਰ ਹੁੰਦੇ ਆ।
ਸੱਤਰ ਹਜ਼ਾਰ ਤੋਂ ਵੀ ਟਰੈਕਟਰ ਸਟਾਰਟ ਹੈ। ਠੀਕ ਹੈ ਬਾਈ ਜੀ, ਤੇ ਬਾਕੀ ਬਾਈ ਠੀਕ ਹੈ ਜੀ।
ਹਾਂਜੀ, ਦੋ ਢਾਈ ਲੱਖ ਵਾਲਾ, ਸਾਢੇ ਤਿੰਨ ਲੱਖ ਵਾਲਾ, ਜਿੱਦਾਂ ਦਾ ਟਰੈਕਟਰ ਹੁੰਦਾ ਉਹ ਸਾਰੇ ਮਿਲਦੇ ਆਪਣੇ ਕੋਲ।
ਠੀਕ ਹੈ ਜੀ, ਤੇ ਖਰੀਦ ਵੀ ਲਓਗੇ ਟਰੈਕਟਰ?
ਹਾਂਜੀ, ਖਰੀਦਦੇ ਵੀ ਆ, ਵੇਚਦੇ ਵੀ।
ਠੀਕ ਹੈ ਜੀ, ਟੌਪ ਮਾਡਲ ਨਹੀਂ, ਡਾਊਨ ਮਾਡਲ ਤੇ ਹਾਂ ਗਿਆਰਾਂ ਮਾਡਲ ਤੋਂ ਜਾਂ ਦਸ ਮਾਡਲ ਲਾ ਕੇ ਚੱਲੋ ਬਾਈ ਜੀ, ਘੱਟ ਘੱਟ ਮਾਡਲ ਵਾਲੇ ਜੇ ਕਿਸੇ ਨੇ ਛੇਤੀ ਵਿਕ ਜਾਂਦਾ ਗਾ।
ਹਾਂਜੀ, ਡਾਊਨ ਮਾਡਲ ਛੋਟੇ ਜ਼ਿਮੀਂਦਾਰ ਵਾਸਤੇ ਵਧੀਆ ਰਹਿੰਦਾ ਕੰਮ ਕਰਨਾ ਜਿਹੜਾ, ਛੇਤੀ ਵਹਿ ਜਾਂਦਾ। ਹਾਂਜੀ, ਓਕੇ।
ਠੀਕ ਹੈ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ। ਲਓ ਬਾਈ ਜੀ, ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਬਾਈ ਜੀ ਧੰਨਵਾਦ।